ਅੱਜ ਸ਼ਹਿਰ ਤਾਰੀਵਾਲਦੇ ਵਿੱਚ ਜੋ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਉਹਦੀ ਵਜ੍ਹਾ ਹੈ ਕਿ ਕੱਲ 26 ਜਨਵਰੀ ਗਣਤੰਤਰ ਦਾ ਦਿਵਸ ਸਾਡਾ ਪੂਰੇ ਹਿੰਦੁਸਤਾਨ 'ਚ ਬੜੀ ਖੁਸ਼ੀ ਨਾਲ ਮਨਾਇਆ ਜਾ ਰਿਹਾ ਸੀ ਜਿੱਥੇ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਸ਼ਰਾਰਤੀ ਅੰਸਰ ਬਾਬਾ ਸਾਹਿਬ ਦੀ ਮੂਰਤੀ ਦੇ ਉੱਪਰ ਚੜ੍ਹ ਕੇ ਡਾਕਟਰ ਅੰਬੇਦਕਰ ਸਾਹਿਬ ਦੀ ਮੂਰਤੀ ਤੇ ਚੜ੍ਹ ਕੇ ਉਹਨਾਂ ਦਾ ਖੰਡਨ ਕੀਤਾ ਗਿਆ ਭੰਤੋੜ ਕੀਤੀ ਗਈ ਆ ਅਸੀਂ ਸੋਚਦੇ ਹਾਂ ਕਿ ਤੇ ਨਾ ਕਿਤੇ ਵੱਡੀ ਕਨੇਹੋਣੀ ਸਾਜਸ਼ਾ ਦੇਸ਼ ਵਿਰੋਧੀ ਤਾਕਤਾਂ ਇਸ ਇਨਸਾਨ ਦੇ ਮਗਰ ਨੇ ਔਰ ਅੱਜ ਜਿੰਨੀਆਂ ਵੀ ਜਥੇਬੰਦੀਆਂ ਹਰ ਪੰਜਾਬ ਦੇ ਸ਼ਹਿਰ 'ਚ ਹਿੰਦੁਸਤਾਨ ਦੇ ਸ਼ਹਿਰ 'ਚ ਬਹਿ ਚੁੱਕੀਆਂ ਨੇ ਉਹ ਇਹੋ ਹੀ ਚਾਹੁੰਦੇ ਨੇ ਕਿ ਅੱਜ ਬਾਬਾ ਸਾਹਿਬ ਨੇ ਹਿੰਦੁਸਤਾਨ ਦੀ ਦੇਣ ਕੀ ਆ ਕਿ ਕੱਲ ਇੱਕ ਸੰਵਿਧਾਨ ਉਹਨਾਂ ਦੇ ਹੱਥਾਂ ਦਾ ਲਿਖਿਆ ਲਿਖਤ ਦੀ ਤਰੀਕ ਤੇ ਖੁਸ਼ੀ ਮਨਾਈ ਜਾ ਰਹੀ ਹੈ ਕਿ ਉਹਨਾਂ ਸੰਵਿਧਾਨ ਲਾਗੂ ਕੀਤਾ ਸੀਗਾ ਸੰਵਿਧਾਨ ਦੇ ਰਚਕ ਨੇ ਪਰ ਉਹਨਾਂ ਦੀ ਬੇਅਦਬੀ ਕੀਤੀ ਜਾਂਦੀ ਹੈ ਕਿਤੇ ਨਾ ਕਿਤੇ ਸਾਡਾ ਖਿਆਲ ਆ ਕਿ ਸਾਡੇ ਪ੍ਰਸ਼ਾਸਨ ਚ ਕਮੀਆਂ ਨੇ ਕਿ ਜਿਹੜੀ ਐਸੇ ਸਮੇਂ ਤੇ ਵੀ ਸੁਰੱਖਿਆ ਮਹਈਆ ਨਹੀਂ ਕਰ ਸਕਦੀ ਆਪਣੇ ਸ਼ਹਿਰਾਂ ਦੇ ਵਿੱਚ ਸੋ ਸਾਡੀ ਮੰਗ ਆ ਕਿ ਇਸ ਦੋਚੀ ਨੂੰ ਘਟੋ ਘਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਔਰ ਪਿੱਛੇ ਇਹਨਾਂ ਦੀ ਮੋਟੀ ਤੈਅ ਰੱਖ ਕੇ ਮੋਟੀ ਉੱਚ ਪਦਰੀ ਜਾਂਚ ਹੋਣੀ ਚਾਹੀਦੀ ਆ ਔਰ ਜਿਹੜੀਆਂ ਵੀ ਸ਼ਕਤੀਆਂ ਇਹਨਾਂ ਦੇ ਮਗਰ ਦੇਸ਼ ਵਿਰੋਧੀ ਤਾਕਤਾਂ ਨੇ ਉਹਨਾਂ ਨੂੰ ਨੰਗਿਆ ਕਰਕੇ ਜਿਹੜੇ ਲੋਕ ਵੀ ਚਾਰਜਸ ਕਰਤਾ ਨੇ ਉਹਨਾਂ ਨੂੰ ਇਸ ਕੇਸ ਦੇ ਵਿੱਚ ਇਨਵੋਲਵ ਕੀਤਾ ਜਾਵੇ ਉਹਨਾਂ ਨੂੰ ਵੀ ਪਰਚੇ 'ਚ ਦਰਜ ਕੀਤਾ ਜਾ। ਅਗਰ ਪਰਚੇ 'ਚ ਕੋਈ ਕਮੀ ਕਮਜ਼ੋਰੀ ਰਹਿੰਦੀ ਆ ਤਾਂ ਅਸੀਂ ਪੰਜਾਬ ਬੰਦ ਦੀ ਕਾਲ ਸਾਰੀਆਂ ਜਥੇਬੰਦੀਆਂ ਰਲ ਕੇ ਜਲਦ ਤੋਂ ਇਹ ਜੀ ਆ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵੈ ਜਿੱਥੇ ਵੇਖੋ ਪੂਰੇ ਹਿੰਦੁਸਤਾਨ ਦੇ ਵਿੱਚ ਸਾਡੇ ਹਿੰਦੁਸਤਾਨ ਲਈ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਜਿਨ੍ਹਾਂ ਦੇ ਬਹੁਤ-ਬਹੁਤ ਵੱਡੇ ਵੱਡਮੁੱਲੇ ਯੋਗਦਾਨ ਵਾ ਜਿੱਥੇ 1950 ਦੇ ਵਿੱਚ ਸਾਡੇ ਡਾਕਟਰ ਭੀਮਰਾਓਂ ਬੇਦਕਰ ਜੀ ਜਿਨ੍ਹਾਂ ਨੇ ਸੰਵਿਧਾਨ ਲਾਗੂ ਕੀਤਾ ਜਿੱਥੇ ਸਾਰੇ ਦੇਸ਼ ਦੀ ਆਜ਼ਾਦੀ ਲਈ ਦਸ਼ਨ ਮਨਾਇਆ ਜਾ ਰਿਹਾ ਉੱਥੇ ਹੀ ਇੱਕ ਸ਼ਰਾਤੀ ਅਨਸਰ ਵੱਲੋਂ ਅੰਮ੍ਰਿਤਸਰ ਵਿੱਚ ਜਿੱਥੇ ਸਾਡੇ ਬਾਬਾ ਸਾਹਿਬ ਡਾਕਟਰ ਭੀਮਰਾਓ ਬੇਦਕਰ ਜੀ ਦੀ ਬੋਤ ਉੱਥੇ ਲੱਗਾ ਹੋਇਆ ਜਿੰਨੂੰ ਉੱਥੇ ਪੰਨ ਤੋੜ ਕਰਕੇ ਸਵਿਧਾਨ ਨੂੰ ਅੱਗ ਲਗਾ ਕੇ ਉੱਥੇ ਕੋਸ਼ਿਸ਼ ਕੀਤੀ ਜਾ ਰਹੀ ਆ ਇਹ ਕਿਤੇ ਨਾ ਕਿਤੇ ਜਿਹੜੀ ਸਾਡੀ ਹਿੰਦੂ ਸਿੱਖ ਮੁਸਲਿਮ ਭਾਈਚਾਰੇ ਦੀ ਆਪਸੀ ਸਾਂਝ ਵਾ ਉਹਨੂੰ ਤੋੜਨ ਦੀ ਸਾਜ਼ਿਸ਼ ਕੀਤੀ ਜਾ ਰਹੀ ਆ ਅਸੀਂ ਅੰਮ੍ਰਿਤਸਰ ਦੇ ਪ੍ਰਸ਼ਾਸਨ ਕੋ ਆਪਣੇ ਗਰਦਾਸਪੁਰ ਦੇ ਮਾਨਯੋਗ ਐਸਐਸਪੀ ਸਾਹਿਬ ਕੋ ਇਹੋ ਮੰਗ ਕਰਨੀ ਆ ਇਨ੍ਹਾਂ ਦੇ ਜਿਹੜੇ ਇਨ੍ਹਾਂ ਦੇ ਪਿੱਛੇ ਜੜੀਆਂ ਏਜੰਸੀਆਂ ਆ ਇਨ੍ਹਾਂ ਦੇ ਪਿੱਛੇ ਜਿਨ੍ਹਾਂ ਦਾ ਹੱਥ ਵਾ ਉਹਨਾਂ ਦੇ ਚਿਹਰੇ ਬੇਨਕਾਬ ਹੋਣੇ ਚਾਹੀਦੇ ਆ ਜੜੇ ਸਾਡੇ ਹਿੰਦੂ ਮੁਸਲਮ ਸਿੱਖ ਈਸਾਈ ਭਾਈਚਾਰੇ ਦੇ ਵਿੱਚ ਜਿਹੜੀ ਇਹ ਤਰੇਲ ਪਾਉਣ ਦੀ ਸਾਜ਼ਿਸ਼ ਚੱਲਦੀ ਆ ਉਹਨੂੰ ਕਿਸੇ ਵੀ ਕੀਮਤ ਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ ਇਹ ਸਾਡਾ ਸੰਗਠਨ ਆ ਜੀ ਦਲੀਤ ਸੁਰੱਖਿਆ ਸੈਨਾ ਜਿਹਦਾ ਮੈਂ ਪੰਜਾਬ ਦਾ ਜੂਤ ਦਾ ਪ੍ਰਧਾਨ ਆ ਮੇਰੇ ਨਾਲ ਸਾਡੇ ਨਿਸ਼ਾਨ ਸਿੰਘ ਗੇਲ ਜੀ ਜ਼ਿਲ੍ਹੇ ਦੇ ਪ੍ਰਧਾਨ ਨੇ ਹੋਰ ਵੀ ਸਾਡੇ ਵਿੱਚ ਬਹੁਤ ਜਥੇਬੰਦੀਆਂ ਆਈਆਂ ਸਾਡੇ ਹਿਊਮਨ ਰਾਈਟਸ ਸੁਰੱਖਿਆ ਸੈਨਾ ਤੋਂ ਜਤਿੰਦਰਪਾਲ ਜੀ ਆਏ ਨੇ ਕ੍ਰਿਸਚਨ ਜੂਵਾ ਮੋਰਚਾ ਤੋਂ ਲਾਬਾ ਜੀ ਨਰੇਆ ਜੀ ਆ ਸਾਰੀਆਂ ਇੱਥੇ ਰਾਜਨੀਤਿਕ ਧਾਰਮਿਕ ਜਥੇਬੰਦੀਆਂ ਸਾਰੀਆਂ ਪਹੁੰਚੀਆਂ ਜੀ ਇਹ ਵੇਖੋ ਜੀ ਆਪਾਂ ਦੇ ਐਸਐਸਪੀ ਸਾਹਿਬ ਦੇ ਨਾਂ ਦੇ ਮੰਗ ਪੱਤਰ ਲਿਖਿਆ ਹੋਆ ਸਾਡੇ ਕੋਲ ਐਚਡੀਐਮ ਸਾਹਿਬ ਆਉਣ ਐਸਐਸਪੀ ਸਾਹਿਬ ਆਪ ਆ ਜਾਣ ਡੀਐਸਪੀ ਸਾਹਿਬ ਆਉਣ ਐਸਐਚਓ ਸਾਹਿਬ ਸਾਹਿਬ ਆਏ ਨੇ ਤਹਿਸੀਲਦਾਰ ਸਾਹਿਬ ਆਉਣ ਅਸੀਂ ਉਹਨਾਂ ਨੂੰ ਮੰਗ ਪੱਤਰ ਦਵਾਂਗੇ ਜੀ ਅਸੀਂ ਮੰਗ ਇਹੋ ਕਰਦੇ ਆ ਜੀ ਜਿਉਂ ਇਹ ਕਾਸ਼ਵ ਬੇਸ਼ੱਕਰ ਤੇ ਪਰਚਾ ਹੋ ਗਿਆ ਅਸੀਂ ਮੰਗ ਇਹ ਕਰਦੇ ਪੀ ਇਹਦੇ ਪਿੱਛੇ ਹੱਥ ਕਿਸੇ ਦਾ ਵਾ ਕਿਹੜੇ ਸ਼ਖਸਾਂ ਦਾ ਇਹਨਾਂ ਦੇ ਪਿੱਛੇ ਹੱਥ ਵਾ ਉਹਨਾਂ ਦੇ ਚਿਹਰੇ ਬੇਨਕਾਬ ਕਰੋ ਜਲਦ ਜਲਦ ਇਹਨਾਂ ਦੇ ਚਿਹਰੇ ਬੇਨਕਾਬ ਹੋਣਗੇ ਨਹੀਂ ਤੇ ਇਹ ਜਿਹੜਾ ਸਾਡੇ ਰੋਸ ਮੁਜਾਰੇ ਆ ਧਰਨੇ ਆ ਇਹ ਆਏ ਦਿਨ ਚੱਲਦੇ ਰਹਿਣਗੇ ਜੇ ਲੋੜ ਪਈ ਤੇ ਆਪਾਂ ਜਿਹੜਾ ਠਾਨ ਕੋਟੰਬਰ ਸਰ نیشنل ਹਾਈਵੇ ਆ ਉਹਨੂੰ ਜਾਮ ਕਰਾਂਗੇ